ਕਪੂਰਸਰ ਦਾ ਪਿੰਡ ਅਰਿਆਵਾਲ ਵਾਸੀ ਇੱਕ ਮਹਿਲਾ ਨੂੰ ਸਿਵਲ ਹਸਪਤਾਲ ਦੇ ਨਜ਼ਦੀਕ ਇੱਕ ਬਾਬਾ ਦੁਆਰਾ ਹਿਪਨੋਟਾਈਜ਼ ਕਰਕੇ 4.5 ਲੱਖ ਰੁਪਏ ਨਕਦ ਅਤੇ 15 ਤੋਲੇ ਸੋਨੇ ਦੇ ਗਹਿਣੇ ਲੁੱਟਣ ਦੀ ਘਟਨਾ ਸਾਹਮਣੇ ਆਈ ਹੈ। ਇਹ ਘਟਨਾ ਨਜ਼ਦੀਕ ਲੱਗੇ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋਈ ਹੈ। ਘਟਨਾ ਦੀ ਸੂਚਨਾ ਮਿਲਣ ਤੇ ਬਾਅਦ ਥਾਣਾ ਸਦਰ ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। ਡੀਐਸਪੀ ਸਬਡਿਵੀਜ਼ਨ ਦੀਪਕਰਨ ਸਿੰਘ ਦਾ ਕਹਿਣਾ ਹੈ ਕਿ ਪੀੜਤ ਮਹਿਲਾ ਦੇ ਬਿਆਨ ਤੇ ਫਿਲਹਾਲ ਅਣਫਿਸ਼ਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਮੈਂ ਦਵਾਈ ਲੈਣ ਆਈ ਸੀ ਹਸਪਤਲ ਸਿਵਲ ਹਸਪਤਲ ਤੇ ਫਿਰ ਬਾਅਦ ਵਿੱਚ ਮੈਂ ਸ਼ਰਮਾ ਦੇਖੋ ਲਾਈਆਂ ਦਵਾਈ ਲੈਣ ਦੁਕਾਨ ਤੇ ਉੱਥੇ ਇੱਕ ਬੰਦਾ ਖੜਾ ਸੀਗਾ ਉਹਨੇ ਮੇਰੇ ਤੋਂ ਰਾਧਾ ਸੁਆਮੀ ਦਾ ਡੇਰਾ ਦਾ ਪੁੱਛਿਆ ਤੇ ਮੈਂ ਕਿਹਾ ਵੀ ਮੈਂ ਜਾਣਦੀ ਨਹੀਂ ਮੈਨੂੰ ਨਹੀਂ ਪਤਾ ਕਿੱਥੇ ਹੈਗਾ ਫਿਰ ਮੈਂ ਸੜਕ ਕ੍ਰੋਸ ਕਰਕੇ ਹਸਪਤਲ ਮੈਂ ਕਿਹਾ ਮੈਂ ਤਾਂ ਦਵਾਈ ਲੈਣ ਆਈ ਆ ਮੈਂ ਤਾਂ ਡਾਕਟਰ ਨੂੰ ਦਵਾਈ ਦੁਕਾਨ ਜਾਣਾ ਤੇ ਜਾਣ ਲੱਗੀ ਆ ਤੇ ਪਿੱਛੇ ਇੱਕ ਲੇਡੀ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ ਵਾਪਸ ਬਿਰੋ ਕੋ ਕਮਾਖਣੀ ਮੈਂ ਨਹੀਂ ਆਣਾ ਤੁਸੀਂ ਆ ਜਾਓ ਉਹ ਮੇਰੇ ਵੱਲ ਆ ਗਈ ਉਹ ਕਹਿੰਦੀ ਇਹ ਤਾਂ ਬਹੁਤ ਪੁੰਚ ਹੈ ਬਾਬਾ ਜੀ ਨੇ ਇਹ ਬਹੁਤ ਕਰਨੀ ਵਾਲੇ ਨੇ ਇਹ ਐਦਾਂ ਕਰ ਦਿੰਦੇ ਨੇ ਬੰਦੇ ਨੂੰ ਉਤਾਰ ਦਿੰਦੇ ਨੇ ਤੁਹਾਡੇ ਵੀ ਸਾਰੇ ਕੰਮ ਹੋ ਜਾਣਗੇ ਸਿੱਧੇ ਪੈਣਗੇ ਸਭ ਕੁਝ ਹੋਏਗਾ ਹੈ ਤੁਸੀਂ ਇੱਕ ਵਾਰੀ ਮੈਨੂੰ ਵੀ ਇਹਨਾਂ ਤੋਂ ਕਹਿ ਕੇ ਤਾਂ ਮੈਨੂੰ ਵੀ ਕੁਝ ਦੁਆ ਦਿਓ ਮੈਂ ਕਿਹਾ ਮੈਂ ਕਿਹੜਾ ਜਾਣਦੀ ਹਾਂ ਤੁਸੀਂ ਜਾ ਕੇ ਗੱਲ ਕਰ ਲਓ ਅਖੇ ਨਹੀਂ ਤੁਸੀਂ ਤੁਹਾਡੇ ਨਾਲ ਗੱਲ ਕੀਤੀ ਹੈ ਮੈਨੂੰ ਤਾਂ ਮੇਰਾ ਦੋ ਵਾਰੀ ਬੁਲਾਇਆ ਮੇਨਾਂ ਬੋਲੇ ਨਹੀਂ ਤੇ ਤੁਸੀਂ ਭੈਣ ਜੀ ਕਹਿ ਕੇ ਮੇਰਾ ਵੀ ਕੰਮ ਕਰਾ ਦਿਓ ਮੈਂ ਕਿਹਾ ਮੈਂ ਤਾਂ ਆਪ ਨਹੀਂ ਜਾਣਦੀ ਮੈਨੂੰ ਕੀ ਪਤਾ ਕੌਣ ਨੇ ਮੈਂ ਕਿਹਾ ਸਤ ਸੰਗ ਦਾ ਪੁੱਛਦੇ ਨੇ ਕਹਿੰਦੀ ਨਹੀਂ ਇਹ ਸਤ ਸੰਗ ਘਰ ਹੈਗਾ ਅੱਡੇ ਵਾਲੇ ਪਾਸੇ ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਦੱਸ ਦੋ ਉਹ ਵਿਚਾਰੇ ਬਜ਼ੁਰਗ ਪਰੇਸ਼ਾਨ ਹੋ ਰਹੇ ਨੇ ਮੈਨੂੰ ਨਹੀਂ ਸੀ ਪਤਾ ਤੇ ਉਹਨੇ ਫਿਰ ਇੰਨੇ ਚ ਬਜ਼ੁਰਗ ਫਿਰ ਵਾਪਸ ਆ ਗਏ ਉਹਨੇ ਜਨਾਨੀ ਨੇ ਹੱਥ ਮਾਰਿਆ ਉਹ ਸਾਡੇ ਵੱਲ ਆ ਗਏ ਫਿਰ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਕਿਹਾ ਕੀ ਕੀਤਾ ਕੀ ਨਹੀਂ ਮੈਨੂੰ ਨਹੀਂ ਪਤਾ ਫਿਰ ਕਹਿੰਦੇ ਚਲੋ ਫਿਰ ਆਪਾਂ ਪਿੰਡ ਤੁਹਾਡੇ ਕੋਲ ਪੈਸੇ ਮੈਂ ਕਿਹਾ ਬੱਚੇ ਦੇ ਪੈਸੇ ਘਰ ਹੀ ਹੈ ਮੈਂ ਤਾਂ ਉਹਨੇ ਕੀ ਲਿਆਈਆਂ ਦਵਾਈ ਲੈਣ ਆਈਆਂ ਦੋ ਤਿੰਨ ਹਜ਼ਾਰ ਹੀ ਲਿਆਈਆਂ ਵੀ ਜੇ ਡਾਕਟਰ ਨੇ ਦਵਾਈ ਮੈਂ ਕਿਹਾ ਦਵਾਈਆਂ ਮਹਿੰਗੀਆਂ ਆਂਦੀਆਂ ਮੇਰੀਆਂ ਤੇ 2000 ਹੈ ਮੇਰੇ ਕੋਲ ਮੈਂ ਕਿਹਾ ਕਹਿੰਦਾ ਬਾਕੀ ਮੈਂ ਕਿਹਾ ਪਾ ਪੈਸੇ ਤਾਂ ਘਰ ਹੀ ਹੁੰਦੇ ਨੇ ਮੈਂ ਕਿਹੜਾ ਲਈ ਆਂ ਕਹਿੰਦੇ ਚਲੋ ਫੇਰ ਘਰ ਚਲਦੇ ਆਂ ਤੁਹਾਡੀ ਬਰਕਤ ਹੋ ਜਾਈਗੀ ਬਹੁਤ ਜ਼ਿਆਦਾ ਤੁਹਾਡਾ ਸਭ ਕੁਝ ਵਧੇਗਾ ਕਾਰੋਬਾਰ ਵੀ ਵਧੇਗਾ ਫੁੱਲੇਗਾ ਕਹਿ ਕੇ ਆਟੋ ਕਿੱਤਾ ਇੱਥੋਂ ਸਾਲਮ ਆਨ ਜਾਂਦਾ ਵੀ ਅਸੀਂ ਵਾਪਸ ਵੀ ਇੱਥੇ ਆਣਾ ਉਹਨੇ ਭਾਈ ਨੇ ਪੁੱਛਿਆ ਕਿੰਨੀ ਦੇਰ ਲਾਓਗੇ ਤੁਸੀਂ ਉੱਥੇ ਘਰ ਅਸੀਂ ਕਿ 10 ਮਿੰਟ ਲੱਗਣੇ ਸਾਰੇ ਘਰ ਜਾ ਕੇ ਉਹਨਾ ਮੇਰੇ ਤੋਂ ਮੇਰੇ ਘਰ ਦੀ ਚਾਬੀ ਲਈ ਉਹਨੂੰ ਫੂਕਾ ਫਾਕਾ ਮਾਰੀਆਂ ਮੈਂ ਗੇਟ ਖੋਲ੍ਹਿਆ ਅੰਦਰ ਗਏ ਆਂ ਅੰਦਰ ਬੈਠ ਕੇ ਉਹਨਾਂ ਨੇ ਪਾਣੀ ਦੇ ਛਿੱਟੇ ਦਿੱਤੇ ਮੇਰੇ ਕਮਰੇ 'ਚ ਵੀ ਸਾਰੇ ਉਹਨਾਂ ਦੇ ਸਾਹਮਣੇ ਕਹਿੰਦਾ ਪੈਸੇ ਕੱਢੋ ਕਿੱਥੇ ਮੈਂ ਅਲਮਾਰੀ ਖੋਲੀ ਮੁੰਡੇ ਦੀ ਜਿੰਨੀ ਕਮਾਈ ਸੀਗੀ ਜੋ ਇਹਨੇ ਪੈਸੇ ਰੱਖੇ ਸੀ ਦੁਕਾਨ ਦੀ ਸੇਲ ਉਹ ਸਾਰੀ ਕੱਢ ਕੇ ਮੈਂ ਦੇ ਦਿੱਤੀ ਮੈਂ ਕਿ ਆਈ ਹੈ ਮੈਂ ਅਲੱਗ-ਅਲੱਗ ਰੱਖੀ ਕਹਿੰਦਾ ਇਦਾਂ ਨਹੀਂ ਇੱਕ ਰਲਫਾਪੇ 'ਚ ਪਾ ਦਿਓ ਸਾਰੇ ਉਹ ਹੁਣੇ 2 ਲੱਖ ਰੁਪਈਆ ਤੇ ਫੇਰ ਕਹਿੰਦਾ ਨਹੀਂ ਜਿਹੜੇ ਹੋਰ ਆ ਉਹ ਵੀ ਦੇ ਦਿਓ ਤੇ ਉਹ 1.5 ਲੱਖ ਰੁਪਈਆ ਦੂਜੇ ਕਮਰੇ 'ਚ ਰੱਖਿਆ ਹੋਇਆ ਸੀਗਾ ਵੀ ਚਲੋ ਨਵੇਂ ਨੋਟ ਦਿੱਤਾ ਕਹਿੰਦੇ ਵੀ ਮੁਹਾਰਨੇ ਕਰਨ ਲਈ ਮੈਂ ਲਿਆਂਦੇ ਹੋਏ ਸੀ ਬੈਂਕ ਤੋਂ ਲੈ ਹੋਏ ਸੀਗੇ ਡੇਢ ਲੱਖ ਰੁਪਈਆ ਉਹ ਸੀਗਾ ਉਹ ਵੀ ਸਾਰਾ ਦੇ ਤਾਂ ਡੇਢ 2.5 ਲੱਖ ਰੁਪਈਆ ਸਨ ਇੱਕ ਪਰਸ ਚ ਅਲੱਗ ਸੀਗੇ ਉਹ ਵੀ ਕਹਿੰਦਾ ਸਾਰੇ ਦੇ ਦਿਓ ਜਿੰਨੇ ਵੀ ਹੈਗੇ ਰੱਖਿਓ ਨਾ ਬਿਲਕੁਲ ਕਹਿੰਦਾ ਨਹੀਂ ਤਾਂ ਫਿਰ ਤੁਹਾਡਾ ਉਹ ਕੰਮ ਸਹੀ ਨਹੀਂ ਚੱਲਣਾ ਸਾਰੇ ਪੈਸੇ ਜਿੰਨੇ ਹੈਗੇ ਜੋ 골ਡ ਆ ਉਹ ਵੀ ਮੈਂ ਕਿਹਾ 골ਡ ਤਾਂ ਸਾਡਾ ਘਰ ਹੁੰਦਾ ਹੀ ਨਹੀਂ ਅਸੀਂ ਰੱਖਿਆ ਹੀ ਨਹੀਂ 골ਡ ਤਾਂ ਸਾਰਾ ਮੈਂ ਕਿਹਾ ਉੱਥੇ ਆ ਨਾਲੇ ਮੇਰਾ ਨਹੀਂ ਕੁੜੀ ਦਾ ਵੀ ਆ ਬੱਚਿਆਂ ਦਾ ਕਹਿੰਦਾ ਸਾਰਾ ਕੱਢੋ ਤੇ ਤੁਹਾਡਾ ਸਾਰਾ ਕੁਝ ਹੋ ਜਾਏਗਾ ਵਧੀਆ ਵਾਧੂ ਹੋਏਗਾ ਬਰਕਤ ਪਾਊਗੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਕੀ ਨਹੀਂ ਲੋਕਰ ਦੀ ਚਾਬੀ ਘਰ ਸੀਗੀ ਉਹ ਮੈਨੂੰ ਕਹਿੰਦੇ ਲੋਕਰ ਦੀ ਚਾਬੀ ਲੈ ਲਓ ਛੇਤੀ ਕਰੋ ਅਸੀਂ ਜਾਣਾ ਸਾਨੂੰ ਸਾਡੇ ਮਹਾਰਾਜ ਦਾ ਬਲਾਵਾ ਆਂਦਾ ਪਿਆ ਅੱਛਾ ਮੈਂ ਕਿਹਾ ਮੈਨੂੰ ਮੈਨਾਂ ਮੈਂ ਕਿਹਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਮੈਨੂੰ ਨਹੀਂ ਪਤਾ ਮੈਂ ਕਿੱਥੇ ਰੱਖੀ ਐ ਮੈਂ ਤੇ ਅੱਲਾ ਧੋਤਾ ਸੀਗਾ ਫਿਰ ਲੋਕਰ ਦੀ ਚਾਬੀ ਲੱਭੀ ਬੇਟੇ ਉਹਦੇ ਘਰ ਸਾਰਾ ਖੁੱਲਾ ਛੱਡ ਕੇ ਉਹਨਾਂ ਦੇ ਨਾਲ ਮੈਂ ਵਾਪਸ ਫੇਰ ਆ ਗਈਆਂ ਸ਼ਹਿਰ ਇੱਥੇ ਬੈਂਕ ਲੱਗੇ ਉਤਰੇ ਆ ਤੇ ਬੈਂਕ ਅੰਦਰ ਗਈਆਂ ਲੋਕਰ ਖੋਲਣ ਉਹ ਬਾਹਰ ਖੜੇ ਹੋ ਗਏ ਦੋਨੋਂ ਜਨਾਨੀ ਵੀ ਤੇ ਬੰਦਾ ਵੀ ਜਨਾਨੀ ਨੇ ਦੋ ਵਾਰੀ ਇੱਥੋਂ ਫੋਨ ਕੀਤਾ ਕਹਿੰਦੀ ਮੇਰਾ ਭਰਾ ਇੱਥੇ ਰਹਿੰਦਾ ਮੈਂ ਕਿਹਾ ਤੂੰ ਆਪਣਾ ਨੰਬਰ ਦੇ ਦੇ ਮੈਨੂੰ ਕਿ ਚੱਲ ਜੇ ਕੋਈ ਗੱਲ ਹੋਏਗੀ ਬੰਦਾ ਕਰ ਲੈਂਦਾ ਹੈ ਕਹਿੰਦੀ ਅੱਛਾ ਉਹਨੇ ਨੰਬਰ ਵੀ ਨਹੀਂ ਦਿੱਤਾ ਕੋਈ ਗੱਲ ਨਹੀਂ ਹੋਈ ਸਾਡੀ ਤੇ ਫਿਰ ਉਹ ਬੈਂਕ ਚ ਗਈਆਂ ਉਹ ਕਹਿੰਦੇ ਲੰਚ ਟਾਈਮ ਹੋਇਆ ਆਂਟੀ ਉਦੋਂ 2:35 ਹੋਏ ਸੀਗੇ ਵੀ 3 ਵਜੇ ਖੁੱਲਣਾ ਤੁਸੀਂ 3 ਵਜੇ ਆ ਜਿਓ ਫਿਰ ਮੈਂ ਕਿਹਾ ਚੱਲ ਮੈਂ ਫੋਟੋ ਖਚਾਣੀ ਆਪਣੀ ਫਿਰ ਮੈਂ ਫੂਜੀ ਵਾਲਿਆਂ ਦੇ ਚਲੇਗੀ ਉੱਥੋਂ ਮੈਂ ਆਪਣੀ ਪਾਸਪੋਰਟ ਸਾਈਜ਼ ਫੋਟੋ ਖਚਾਈ ਵੀ ਫਾਰਮਾਂ ਤੇ ਲਗਣੀ ਆ ਹੈ ਕਹਿੰਦਾ ਕਿਹੜੇ ਫਾਰਮ ਆ ਮੈਂ ਕਿਹਾ ਵੀ ਸਾਨੂੰ ਇੱਥੇ ਗਵਰਨਮੈਂਟ ਵੱਲੋਂ ਕੰਦੇ ਵੀ ਬਾਲਿਆਂ ਦਾ ਘਰ ਹੈ ਜਿਨ੍ਹਾਂ ਦਾ ਉਹਨਾਂ ਨੂੰ ਪੈਸੇ ਮਿਲਣੇ ਵੀ ਫਾਰਮ ਭਰ ਦੋ ਤੇ ਮੈਂ ਕਿਹਾ ਮੈਂ ਤਾਂ ਉਹਦੇ ਵਾਸਤੇ ਫੋਟੋ ਕਰਾਣੀ ਹੈ ਕਹਿੰਦਾ ਅੱਛਾ ਤੁਸੀਂ ਕਰਾ ਕਰਾ ਲਿਆਈ ਮੈਂ ਕਿਹਾ ਹਾਂ ਮੈਂ ਕਰਾ ਲਈ ਫਿਰ ਆ ਕੇ ਉਹਨਾਂ ਨੇ ਕਹਿੰਦਾ ਚਲੋ ਇੱਥੇ ਆਏ ਅੱਗੇ ਜੂਸ ਦੀ ਰੈੜੀ ਤੇ ਕਹਿੰਦਾ ਚਲੋ ਜੂਸ ਪੀਨੇ ਆ ਮੈਂ ਕਿਹਾ ਚਲੋ ਜੂਸ ਪੀ ਲਓ ਮੈਂ ਉਹਨਾਂ ਨੂੰ ਵੀ ਪਿਆਇਆ ਮੈਂ ਵੀ ਪੀਤਾ ਫਿਰ ਐਨੇ ਬੈਠੇ ਬੈਠੇ ਉੱਥੇ 15 ਮਿੰਟ ਅਸੀਂ ਬੈਠੇ ਰਹੇ ਤੇ ਉਹ ਜਨਾਨੀ ਕਹਿੰਦੀ ਕਾਹ ਭਾਈ ਕਹੇ ਮੈਨੂੰ ਜਦ ਦੇਰ ਹੁੰਦੀ ਹੈ ਮੈਂ ਜਾਣਾ ਤੇ ਮੈਂ ਕਿਹਾ ਵੀ 3 ਵਜੇ ਖੁੱਲੂਗਾ ਹੁਣ ਲੋਕਰ ਤਾਂ ਹੀ ਖੁੱਲਣਾ ਕਹਿੰਦਾ 3 ਕਹਿੰਦੀ 3 ਵਜੇ ਭੈਣ ਜੀ ਉਹਨੂੰ ਕਹਿੰਦਾ ਤੂੰ ਨਾਲ ਚੱਲ ਜਾ ਮੈਂ ਕਿਹਾ ਇਹਨੇ ਕੀ ਕਰਨਾ ਨਾਲ ਜਾ ਕੇ ਮੈਂ ਆਪੇ ਲੈ ਆਣੇ ਅਖੇ ਨਹੀਂ ਇਹ ਖੜ ਜੂਗੀ ਬਾਹਰ ਉਹ ਬਾਹਰ ਖੜੀ ਰਹੀ ਮੈਨੂੰ ਨਹੀਂ ਪਤਾ ਉਹਨੇ ਫੋਨ ਕੀਤਾ ਤੇ ਜੂਸ ਵਾਲੀ ਰੇੜੀ ਤੇ ਉਦੋਂ ਫੇ ਕੋਈ ਭਾਈ ਆਇਆ ਮੋਟਰਸਾਈਕਲ ਤੇ ਉਹ ਉਹਦੇ ਨਾਲ ਚਲਾ ਗਿਆ ਭਾਈ ਮੈਨੂੰ ਨਹੀਂ ਪਤਾ ਮੈਂ 3 ਵਜੇ ਬੈਂਕ ਚਾ ਲੋਕਰ ਖੋਲ ਕੇ ਪੈਸੇ ਕਢਾ ਕੇ ਲਈ ਮੇਰੇ ਮੁੰਡੇ ਦਾ ਵੀ ਫੋਨ ਆਇਆ ਵੀ ਮੰਮੀ ਤੂੰ ਬੈਂਕ ਆਈ ਏ ਕੀ ਕਰ ਤੂੰ ਕਿੱਥੇ ਐ ਮੈਂ ਕਿਹਾ ਮੈਂ ਸ਼ਹਿਰ ਆਈ ਸੀਗੀ ਕਹਿੰਦਾ ਬੈਂਕ ਕੀ ਕਰਦੇ ਹੋ ਮੈਂ ਕਿਹਾ ਮੈਂ ਉਹਨੂੰ ਝੂਠ ਬੋਲਤਾ ਵੀ ਮੈਂ ਐਂਟਰੀ ਕਰਾਣ ਆਈ ਆ ਤੇ ਮੈਂ ਉਹਨੂੰ ਸੱਚ ਨਹੀਂ ਦੱਸਿਆ ਕੁਝ ਵੀ ਮੈਂ ਘਰੋਂ ਪੈਸੇ ਲੈ ਆਈ ਆ ਜਾਂ ਤੇਰੇ ਵੀ ਪੈਸੇ ਦਿੱਤੇ ਆਪਣੇ ਵੀ ਜਾਂ ਮੇਰੇ ਨਾਲੇ ਹੋ ਰਿਹਾ ਮੈਨੂੰ ਪਤਾ ਹੀ ਨਹੀਂ ਮੈਂ ਕੀ ਕਰ ਰਹੀ ਆ ਕੁਝ ਨਹੀਂ ਮਨੂੰ ਮਤਲਬ ਪਤਾ ਲੱਗਿਆ ਨਹੀਂ ਤੇ ਮੈਂ ਤਾਂ ਕਦੀ ਕਿਸੇ ਨੂੰ ਰੁਪਈਆ ਨਹੀਂ ਦਿੰਦੀ ਤੇ ਉਹ ਮੇਰੇ ਤੋਂ ਸਾਰੇ ਪੈਸੇ ਵੀ ਫੇ ਮੈਂ ਗਹਿਣੇ ਸਾਰੇ ਜਿੰਨੇ ਕਹਿੰਦਾ ਛੱਡਣਾ ਨਹੀਂ ਕੁਝ ਵੀ ਸਾਰੇ ਗਹਿਣੇ ਕੱਢ ਲਈ ਜਿੰਨੇ ਵੀ ਸੀਗੇ ਕਹਿੰਦਾ ਉਹਦੇ ਚ ਲਫਾਫੇ ਚ ਪਾ ਕੇ ਲਿਆਇਓ ਮਤਲਬ ਆਫੇ ਚ ਹੀ ਪਾ ਕੇ ਲਿਆਈ ਆ ਉਹਨੇ ਥੈਲੇ ਚ ਉਸੇ ਚ ਪਾ ਲਿਆ ਜਿਹਦੇ ਚ ਪੈਸੇ ਸੀਗੇ ਫਿਰ ਜਿਹੜਾ ਮੇਰੇ ਕੋਲ ਪੈਸੇ ਵਾਲਾ ਪਰਸ ਸੀਗਾ ਛੋਟਾ ਉਹਦੇ ਚ 4-5000 ਰੁਪਏ ਉਹਦੇ ਚ ਸੀਗਾ ਕਹਿੰਦਾ ਇਹ ਵੀ ਇਹਦੇ ਵਿੱਚ ਹੀ ਪਾ ਦੋ ਮੈਂ ਕਿਹਾ ਇਹਦੇ ਚ ਤੁਹਾਨੂੰ ਵਰਤਦੀ ਆ ਵੀ ਇਹ ਹੀ ਦੇਣੇ ਜੂਸ ਵਾਲੇ ਨੂੰ ਵੀ ਉੱਚ ਹੀ ਦਿੱਤੇ ਕਹਿੰਦਾ ਨਹੀਂ ਹੁਣ ਇਹਨੂੰ ਵੀ ਇਹਦੇ ਚ ਪਾ ਦੋ ਲਫਾਫੇ ਚ ਜਿਹੜਾ ਜੀ ਵੱਜੀ ਕਿੰਨਾ ਸੋਨਾ ਸੀ ਕਿੰਨੇ ਪੈਸੇ ਸੀਗੇ ਸੋਨਾ ਭਾਜੀ ਹੋਣਾ 15 ਕਤੋਲੇ ਤੱਕ ਸਾਰੇ ਗਹਿਣੇ ਜੋ ਵੀ ਸੀਗਾ ਬੱਚੇ ਦੇ ਜਿੱਤੇ ਛੋਟੇ ਪੈਸੇ 4 4.5 ਲੱਖ ਰੁਪਏ ਆ ਕੈਸ਼ ਉਹਨਾਂ ਕੋਲ ਕੁਝ ਖੁਆਇਆ ਸੀ ਇਹ ਤੁਹਾਡੇ ਕੋਲ ਕੁਝ ਪਾਇਆ ਸੀ ਕੌਣ ਜਾਏ ਪਤਾ ਨਹੀਂ ਫੂਕਾਂ ਹੀ ਮਾਰਦਾ ਗਿਆ ਫੂਕਾਂ ਬਾੜੀਆਂ ਸੀ ਆਪਣੇ ਨਾਲ ਬਿਠਾਇਆ ਸੀ ਸੀਟ ਤੇ ਮੈਨੂੰ ਨਹੀਂ ਪਤਾ ਨੇ ਕੀ ਕੀਤਾ ਕੀ ਨਹੀਂ ਬੱਸ ਪੁਲਿਸ ਨੇ ਕੀ ਕਾਰਵਾਈ ਕੀਤੀ ਕਿਤੇ ਵੇਲੇ ਘਟਨਾ ਇਹ ਦੁਪਹਿਰੇ 3 ਵਜੇ ਹੋਈ ਫੇਰ ਮੈਂ ਮੰਦਿਰ ਤੱਕ ਗਈ ਆ ਪ੍ਰਿੰਸ ਨੂੰ ਦੇਖਣ ਮੈਨੂੰ ਉੱਥੇ ਦੇਖਿਆ ਨਹੀਂ ਫੋਨ ਮੈਂ ਇਹਨੂੰ ਕੀਤਾ ਨਹੀਂ ਡਰਦੀ ਨੇ ਪੁਲਿਸ ਨੇ ਕੀ ਕਾਰਵਾਈ ਕੀਤੀ ਕੁਝ ਨਹੀਂ ਕੀਤੀ ਉੱਥੇ ਰਿਪੋਰਟ ਹੀ ਲਿਖਾਈ ਇੱਥੇ ਪੀਸੀਆਰ ਵਾਲਿਆਂ ਨੂੰ ਫੋਨ ਕਰਾਇਆ ਸੀ ਜੂਸ ਵਾਲਿਆਂ ਨੇ ਤੇ ਉਹ ਫਿਰ ਪੀਸੀਆਰ ਵਾਲੇ ਆਏ ਉਹਨਾਂ ਨੇ ਸਾਨੂੰ ਕਹਿੰਦੇ ਤੁਸੀਂ ਨਾ ਇੱਥੇ ਸਦਰ ਚ ਚਲੇ ਜਾ ਤੁਹਾਡੇ ਪਿੰਡ ਨੂੰ ਉਹ ਸਥਾਣਾ ਲੱਗਦਾ ਉੱਥੇ ਤੁਸੀਂ ਨਾਮ ਪਤਾ ਨਹੀਂ ਕੀ ਦੱਸਿਆ ਸੀ ਉਹਦੇ ਕੋਲ ਚਲੇ ਜਾ ਉਹਨਾਂ ਨੇ ਲਿਖਣੀ ਆ ਕੋਈ ਐਫਆਰ ਕੋਈ ਤਾਂ ਦੀ ਹਾਂਜੀ ਅਸੀਂ ਲਾਪੜੇ ਵੱਲੋਂ ਲਿਖਾਤੀ ਹੁਣ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ ਇਹ ਗੱਲ ਹੋਈ ਆ ਬਾਕੀ ਹੱਥੀ ਮੇਰੇ ਤੋਂ ਸਾਰਾ ਕੁਝ ਹੀ ਲੱਗੇ ਉਹ ਥੱਲੇ ਦਾ ਥੱਲਾ ਮੈਨੂੰ ਕਹਿੰਦਾ 10 ਕਦਮ ਜਾ ਕੇ ਵਾਪਸ ਆਓ ਤੇ ਮੈਂ ਮੋਹਲੇ ਆ ਜਿਹੜੀ ਦੁਕਾਨ ਹੈ ਕੋਨੇ ਵਾਲੀ ਇੱਥੇ ਪਹੁੰਚੀ ਆ ਤੇ ਮੇਰੇ ਦਿਮਾਗ ਚ ਇੱਕਦਮ ਆਇਆ ਹੈ ਜੋ ਮਾਲਕ ਨੇ ਕਰਨਾ ਹੋ ਹੋਣਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਦੇ ਲਈ ਬੈਲ ਆਈਕਨ ਤੇ ਕਲਿਕ ਕਰੋ